ਭਾਈ, ਆ ਜੋ ਤੁਹਾਨੂੰ ਤਸਵੀਰ ਵਿਖਾਉਣ ਲੱਗੇ ਆ, ਇਹ ਬੱਚੇ ਨੇ ਦੀਨਾਨਗਰ ਦਾ ਨਾਮ ਰੋਸ਼ਨ ਕਰ ਦਿੱਤਾ, ਸਾਡੇ ਸ਼ਹਿਰ ਦਾ ਮਾਣ ਵਧਾ ਦਿੱਤਾ ਔਰ ਪੂਰੇ ਪੰਜਾਬ ਦਾ ਸਿਰ ਜਿਹੜਾ ਮਾਣ ਨਾਲ ਉੱਚਾ ਕਰ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮਿਲ ਕੇ ਆਇਆ ਬੱਚਾ, ਇਨਾਮ ਲੈ ਕੇ ਆਇਆ ਉੱਥੋਂ, ਕਿਉਂਕਿ ਉਸਨੇ ਇੰਗਲਿਸ਼ ਸਪੀਕਿੰਗ ਦੇ ਵਿੱਚ ਭਾਰਤ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਪਹਿਲਾ ਸਥਾਨ ਹਾਸਲ ਕੀਤਾ। ਬੱਚੇ ਦਾ ਨਾਂ ਅਰਮਾਨ ਔਰ ਦੀਨਾਨਗਰ ਦਾ ਰਹਿਣ ਵਾਲਾ। ਪਿਤਾ ਭਾਵੇਂ ਦਿਹਾੜੀਦਾਰ ਆ, ਲੇਕਿਨ ਸੁਪਨੇ ਵੱਡੇ ਸੀ ਪਿਤਾ ਦੇ। ਇੱਕ ਸੁਪਨਾ ਉਸ ਦਾ ਪੂਰਾ ਕਰ ਦਿੱਤਾ। ਔਰ ਆਪਣੇ ਬੱਚਿਆਂ ਨੂੰ ਇਹ ਵੀਡੀਓ ਜਾਂ ਇਹੋ ਜਿਹੀਆਂ ਮੋਟੀਵੇਟਡ ਤਸਵੀਰਾਂ ਜ਼ਰੂਰ ਵਿਖਾਇਆ ਕਰੋ, ਇਹੋ ਜਿਹੇ ਯੋਧਿਆਂ ਦੇ ਦਰਸ਼ਨ ਜ਼ਰੂਰ ਕਰਵਾਇਆ ਕਰੋ, ਤਾਂ ਜੋ ਤੁਹਾਡੇ ਬੱਚੇ ਵੀ ਮੋਟੀਵੇਟ ਹੋ ਸਕਣ। ਆ ਤਸਵੀਰ ਤੁਸੀਂ ਵੇਖੋ, ਇਹ ਬੱਚਾ ਅਰਮਾਨ ਔਰ ਇਸ ਬੱਚੇ ਨੇ ਨਾਮ ਰੋਸ਼ਨ ਕੀਤਾ ਇਸ ਦੀਨਾਨਗਰ ਸ਼ਹਿਰ ਦਾ, ਇਸ ਜ਼ਿਲ੍ਹਾ ਗੁਰਦਾਸਪੁਰ ਦਾ ਔਰ ਇਸ ਪੂਰੇ ਪੰਜਾਬ ਵਰਸ਼ ਦਾ ਵਿੱਚ। ਤੁਸੀਂ ਵੇਖ ਸਕਦੇ ਹੋ ਕਿ ਪੂਰੇ ਹਿੰਦੁਸਤਾਨ ਦੇ ਵਿੱਚੋਂ ਜਿੱਤਿਆ ਔਰ ਪੰਜਾਬ ਦਾ ਨਾਂ ਰੋਸ਼ਨ ਕੀਤਾ। ਔਰ ਦੀਨਾਨਗਰ ਅਕਸਰ ਹੀ ਕਈ ਵਾਰ ਤੁਸੀਂ ਸੁਰਖੀਆਂ 'ਚ ਰਹਿੰਦਾ ਵੇਖ ਸਕਦੇ ਹੋ, ਲੇਕਿਨ ਅੱਜ ਇਤਿਹਾਸ ਲਿਖ ਦਿੱਤਾ ਅਰਮਾਨ ਨੇ। ਔਰ ਨਾਂ ਬਹੁਤ ਪਿਆਰਾ ਹੈ। ਨਾਂ ਦੀ ਜਿਹੜੀ ਗੱਲ ਹੈ, ਜੇ ਅਰਮਾਨ ਨਾਂ ਦਾ ਮਤਲਬ ਹੈ ਸੁਪਨੇ, ਉਹ ਸੁਪਨੇ ਸਜਾਉਣ ਵਾਸਤੇ ਬੱਚੇ ਨੇ ਜਿੱਦ ਕੀਤੀ ਆ ਔਰ ਜਿੱਦ ਪੂਰੀ ਕਰ ਦਿੱਤੀ ਆ। ਉਸਨੇ ਦੱਸਿਆ ਕਿ ਜਿਵੇਂ ਜਿਵੇਂ ਮੈਂ ਇੰਗਲਿਸ਼ ਦਾ ਟੈਸਟ ਕੱਢਿਆ ਔਰ ਟੈਸਟ ਇੰਗਲਿਸ਼ ਸਪੀਕਿੰਗ ਜਿਹੜੀ ਹੈ ਉਹ ਮੇਰੀ ਕਿਵੇਂ ਰਹੀ ਆ ਔਰ ਮੈਂ ਪਹਿਲੇ ਸਥਾਨ ਤੇ ਆਇਆ। ਔਰ ਉਸ ਬੱਚੇ ਨੇ ਦੱਸਿਆ ਕਿ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਹੈਂਡ ਟੂ ਹੈਂਡ ਹੈਲੋ ਵੀ ਕੀਤੀ ਹੈ, ਗੱਲ ਵੀ ਕੀਤੀ ਹੈ ਇੰਗਲਿਸ਼ ਦੇ ਵਿੱਚ, ਔਰ ਬੜੀ ਵੱਡੀ ਗੱਲ ਹੈ, ਮਾਣ ਦੀ ਗੱਲ ਹੈ। ਇਹ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਵਿਖਾ ਰਹੇ ਹਾਂ ਆਪਣੇ ਸ਼ਹਿਰ ਦੀਨਾਨਗਰ ਤੋਂ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਸ ਬੱਚੇ ਦਾ ਮਾਣ ਵਧਾਉਂਦੇ ਹਾਂ, ਉਸ ਬੱਚੇ ਨੂੰ ਵਧਾਈ ਦਿੰਦੇ ਹਾਂ ਔਰ ਸਾਰੇ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੱਚੇ ਦੀਆਂ ਤਸਵੀਰਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਇਆ ਕਰੋ, ਕਿਉਂਕਿ ਇਹੋ ਜਿਹੇ ਯੋਧੇ ਵਿਰਲੇ ਵਿਰਲੇ ਸ਼ਹਿਰਾਂ 'ਚ ਪੈਦਾ ਹੁੰਦੇ ਆ, ਵਿਰਲੇ ਵਿਰਲੇ ਪਿੰਡਾਂ 'ਚ ਪੈਦਾ ਹੁੰਦੇ ਆ, ਤੇ ਵਿਰਲੀਆਂ ਹੀ ਮਾਵਾਂ ਇਹੋ ਜਿਹੇ ਯੋਧੇ ਪੈਦਾ ਕਰਦੀਆਂ। ਔਰ ਇਹ ਤਸਵੀਰਾਂ ਜਦੋਂ ਵੇਖੀਆਂ ਤਾਂ ਮਨ ਖੁਸ਼ ਹੋ ਗਿਆ ਕਿ ਵਾਕਈ ਹੀ ਬੱਚਾ ਕਾਬਲੇ ਤਾਰੀਫ ਹੈ। ਔਰ ਪਲੱਸ 2 ਚ ਪੜਨ ਵਾਲਾ ਬੱਚਾ ਔਰ ਇੰਗਲਿਸ਼ ਸਪੀਕਿੰਗ ਦੇ ਵਿੱਚ ਪੂਰੇ ਭਾਰਤ ਦੇਸ਼ ਵਿੱਚੋਂ ਬੜੇ ਬੜੇ ਪ੍ਰਾਈਵੇਟ ਸਕੂਲਾਂ 'ਚ ਦੱਸਦੇ ਆ ਕਿ ਪੜ੍ਹਾਈ ਜ਼ਿਆਦਾ, ਬੜੇ ਬੜੇ ਪ੍ਰਾਈਵੇਟ ਸਕੂਲਾਂ ਵਿੱਚ ਦੱਸਦੇ ਆ ਕਿ ਵੱਡੀ ਹਾਇਰ ਐਜੂਕੇਸ਼ਨ ਹੁੰਦੀ ਹੈ। ਔਰ ਕੀ ਐਜੂਕੇਸ਼ਨ ਹੈ, ਕੀ ਹੈ ਪੜ੍ਹਾਈ ਪ੍ਰਾਈਵੇਟ ਦੀ? ਇੱਕ ਸਰਕਾਰੀ ਸਕੂਲ ਦਾ ਬੱਚਾ ਹੀ ਆਪਣਾ ਹਿੰਦੁਸਤਾਨ ਦੇ ਵਿੱਚੋਂ, ਪੂਰੇ ਭਾਰਤ ਦੇਸ਼ ਦੇ ਵਿੱਚੋਂ ਇੱਕ ਇਨਾਮ ਲੈ ਕੇ ਆਇਆ। ਔਰ ਇੱਕ ਬੱਚਾ ਜਿੱਤਣਾ ਸੀ, ਇੱਕ ਵਿੱਚੋਂ ਕੱਲਾ ਅੱਵਲ ਰਿਹਾ। ਔਰ ਅਰਮਾਨ ਨਾਮ ਹੈ ਮੁੰਡੇ ਦਾ। ਔਰ ਦੱਸ ਦਈਏ, ਵਧਾਈਆਂ ਦੇ ਦਿੰਦੇ ਆ ਅਸੀਂ ਆਪਣੇ ਵੱਲੋਂ, ਆਪਣੇ ਚੈਨਲ ਦੇ ਵੱਲੋਂ ਵੀ ਕਿ ਇਸ ਬੱਚੇ ਦਾ ਜਿਹੜਾ ਮਾਣ ਵਧਿਆ। ਧੰਨਵਾਦ ਕਰਦੇ ਆ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਔਰ ਆਪਣੇ ਪੇਰੈਂਟਸ ਜਿੰਨੇ ਵੀ ਹੈਗੇ ਆ, ਆਪਣੇ ਪੰਜਾਬ 'ਚ ਵਸਣ ਵਾਲੇ ਲੋਕ, ਆਪਣੇ ਭਾਰਤ ਦੇਸ਼ 'ਚ ਵਸਣ ਵਾਲੇ ਲੋਕ ਔਰ ਆਪਣੇ ਪਿੰਡਾਂ 'ਚ ਜਾਂ ਨਜ਼ਦੀਕੀ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਸ ਬੱਚੇ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਵੋ, ਇਸ ਬੱਚੇ ਨੂੰ ਵਧਾਈਆਂ ਦੇਵੋ, ਕਿਉਂਕਿ ਬੱਚਾ ਅਰਮਾਨ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ, ਉੱਥੋਂ ਇਨਾਮ ਲੈ ਕੇ ਆਇਆ, ਉੱਥੋਂ ਸਰਟੀਫਿਕੇਟ ਲੈ ਕੇ ਆਇਆ ਔਰ ਇੰਗਲਿਸ਼ ਸਪੀਕਿੰਗ ਦਾ ਜਿਹੜਾ ਟੈਸਟ ਚੱਲ ਰਿਹਾ ਸੀ ਉਹ ਕੱਢਿਆ। ਔਰ 15 ਅਗਸਤ ਉੱਤੇ ਸਪੈਸ਼ਲ ਇਨਵਾਈਟ ਕੀਤਾ ਗਿਆ ਸੀ ਇਸ ਬੱਚੇ ਨੂੰ ਔਰ ਰੈੱਡ ਫੋਰਟ ਦੇ ਉੱਤੇ ਜਾ ਕੇ ਜਦੋਂ ਪ੍ਰੋਗਰਾਮ ਹੋਇਆ ਤਾਂ ਉੱਥੇ ਇਸ ਬੱਚੇ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਹੈਲੋ ਕੀਤੀ ਆ ਔਰ ਗੱਲਬਾਤ ਕੀਤੀ ਆ। ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਤੋਂ ਨੇ ਔਰ ਦੀਨਾਨਗਰ ਜਿਹੜਾ ਅਕਸਰ ਹੀ ਤੁਸੀਂ ਵੇਖਿਆ ਕਿ ਬਹੁਤ ਫੇਮਸ ਹੈ, ਸੁਰਖੀਆਂ 'ਚ ਰਹਿੰਦਾ, ਲੇਕਿਨ ਆਹ ਬੱਚੇ ਨੇ ਤਾਂ ਮਾਣ ਵਧਾ ਦਿੱਤਾ। ਸੁਰਖੀਆਂ ਹੋਣ ਤਾਂ ਇਹੋ ਜਿਹੀਆਂ ਹੋਣ। ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਬੱਚੇ ਇੱਥੋਂ ਮੋਟੀਵੇਟ ਹੋਣਗੇ, ਹੋਰ ਵੀ ਬੱਚੇ ਕੋਸ਼ਿਸ਼ਾਂ ਕਰਨਗੇ ਔਰ ਇੱਕ ਵਾਰ ਤਾਂ ਜ਼ਰੂਰ ਇਤਿਹਾਸ ਲਿਖਣ ਦਾ ਸੁਪਨਾ ਹੋਣਾ ਚਾਹੀਦਾ। ਔਰ ਨਾਮ ਜਿਹੜਾ, ਨਾਮ ਤੋਂ ਅਸੀਂ ਫਿਰ ਮੁਬਾਰਕ ਦਿੰਦੇ ਹਾਂ ਕਿ ਬੱਚੇ ਦਾ ਨਾਮ ਹੀ ਬੜਾ ਵਧੀਆ। ਜੇ ਅਰਮਾਨ ਨਾਂ ਸੀ ਤਾਂ ਉਹਨੇ ਸੁਪਨੇ ਸਜਾਉਣੇ ਸ਼ੁਰੂ ਕਰ ਦਿੱਤੇ ਔਰ ਅੱਜ ਸੁਪਨਾ ਇੱਕ ਪੂਰਾ ਕਰ ਦਿੱਤਾ। ਅੱਗੇ ਕਿਹੜੀਆਂ ਮੱਲਾਂ ਮਾਰਦਾ ਅੱਗੇ, ਗੋਡ ਬਲੈਸ ਸਾਡੇ ਵੱਲੋਂ। ਬੱਚਾ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੇ ਔਰ ਦੂਰ ਤੱਕ ਜਾਵੇ, ਅਸੀਂ ਇਹ ਆਸ ਕਰਦੇ ਹਾਂ ਔਰ ਜਿੱਥੋਂ ਤੱਕ ਹੋ ਸਕੇ ਹਰ ਪਲ ਤੋਂ ਸਹਿਯੋਗ ਕਰਾਂਗੇ ਔਰ ਹਰ ਗੱਲ ਦੇ ਨਾਲ ਰਿਣੀ ਰਵਾਂਗੇ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।